ਨੌਵੀਂ ਵਾਰ ਵੀ ਹਮਲਾ ਕੀਤਾ ਨਾ ahmadshaabdali ਨੇ, ਤੇ ਹਿੰਦੂਆਂ ਦੀ ਵੀਹ ਹਜ਼ਾਰ ਲੜਕੀਆਂ ਨੇ ਉਹਨਾਂ ਨੂੰ ਬੰਦੀ ਬਣਾ ਕੇ ਚੁੱਕ ਕੇ ਆਪਣੇ ਨਾਲ ਲੈ ਕੇ ਚੱਲਾ ਸੀ ਉਹ। ਸਰਦਾਰ ਜੱਸਾ ਸਿੰਘ ਰਾਮਗੜ੍ਹੀਆ ਜੀ ਨੂੰ ਪਤਾ ਲੱਗਾ ਤੇ ਜੱਸਾ ਸਿੰਘ ਰਾਮਗੜ੍ਹੀਆ ਨੇ ahmadshaabdali ਦੇ ਦੰਦ ਖੱਟੇ ਕਰ ਦਿੱਤੇ, ਭਾਵ ਨੂੰ ਹਰਾਇਆ ਤੇ ਉਹਨੂੰ ਅੱਗੇ ਲਾ ਕੇ ਭਜਾਇਆ। ਉਹਨਾਂ ਵੀਹ ਹਜ਼ਾਰ ਬੱਚੀਆਂ ਨੂੰ ਤੋਂ ਬਚਾਇਆ, ਬਚਾ ਕੇ ਵਾਪਸ ਘਰੋਂ ਘਰੀ ਭੇਜਿਆ। ਤੇ ਇਤਿਹਾਸ ਦੇ ਪੰਨੇ ਲਿਖਦੇ ਨੇ ਕਿ ਇੱਕ ਬੱਚੀ ਸੀ ਉਹਨਾਂ ਦੇ ਵਿੱਚ, ਉਰਮਿਲਾ ਦੇਵੀ ਨਾਮ ਦੀ ਲੜਕੀ, ਉਹਨੇ ਜੱਸਾ ਸਿੰਘ ਰਾਮਗੜ੍ਹੀਏ ਦੇ ਜੋ ਘੋੜੇ ਦੀਆਂ ਵਾਗਾਂ ਫੜੀਆਂ ਤੇ ਕਹਿਣ ਲੱਗੀ, ਸਰਦਾਰ ਜੱਸਾ ਸਿੰਘ ਜੀ, ਅੱਜ ਤੋਂ ਬਾਅਦ ਮੈਂ ਤੁਹਾਡੀ ਭੈਣ ਤੇ ਤੁਸੀਂ ਮੇਰੇ ਭਰਾ ਹੋ। ਅਸਲ ਵਿੱਚ ਸੱਚੇ ਭਰਾ ਤੁਸੀਂ ਮੇਰੇ ਹੋ, ਨੇ ਮੇਰੀ ਆਬਰੂ ਨੂੰ, ਇੱਜ਼ਤ ਨੂੰ ਦੁਸ਼ਮਣਾਂ ਦੇ ਕੋਲੋਂ ਬਚਾਇਆ ਹੈ। ਜਿਨ੍ਹਾਂ ਨੂੰ ਮੈਂ ਰੱਖੜੀ ਬੰਨ੍ਹਦੀ ਹੁੰਦੀ ਸਾਂ, ਉਹ ਭਰਾ ਤੇ ਬੁਜ਼ਦਿਲ ਵਾਂਗੂ ਆਪਣੇ ਘਰਾਂ 'ਚ ਬਹਿ ਗਏ, ਸਾਨੂੰ ਉਹਨਾਂ ਦੇ ਨਾਲ ਤੋਰ ਦਿੱਤਾ ਜ਼ਾਲਮਾਂ ਹਾਕਮਾਂ ਦੇ ਨਾਲ।